ਕਿਉਂ ਪੁੱਛਣਾ, ਕਿਵੇਂ ਆ?
ਵਧੀਆ ਵੀਰੇ, ਤੂੰ ਦੱਸ, ਹੋਰ ਠੀਕ ਹੈ?
ਕਿਵੇਂ ਖੜਾ ਉਰੇ?
ਰਜਵਾੜਾ ਢਾਬਾ ਉਰੇ ਵੀਰੇ।
ਖੜਾ ਕਿਉਂ ਉਰੇ?
ਖਾਣਾ ਖਾਣ ਵਾਸਤੇ।
ਉਰੇ ਲੰਗਰ ਨਹੀਂ ਲੱਗਿਆ, ਉਰੇ ਪੈਸੇ ਲੱਗਣਗੇ।
ਆਪਾਂ ਫਿਰ ਤੈਨੂੰ ਹੋਰ ਚੀਜ਼ ਦਿਖਾਉਣੇ ਆ ਜਾ ਇੱਕ।
ਕੀ ਆ?
ਆਇਆ ਦਿਖਾਉਣੇ ਆ, ਆਇਆ ਮੇਰੇ ਨਾਲ ਚੱਲ।
ਉਹੀ ਮਰੀ ਜਾਂਦਾ ਯਾਰ।
ਓਏ ਆ ਜਾ ਤਾਂ ਸਹੀ ਤੂੰ, ਆ ਤਾਂ ਸਹੀ।
ਕੀ ਆ? ਚੱਲ ਫਿਰ, ਕੀ ਆ, ਦਿਖਾਵੇਂਗਾ ਵੀ ਕੁਛ?
ਓਏ ਆ ਜਾ, ਦਿਖਾਵਾਂਗੇ ਤੈਨੂੰ, ਬਹੁਤ ਵਧੀਆ ਚੀਜ਼ ਹੈ।
ਕਮਾਲ ਦੀ ਗੱਲ ਕਰਤੀ ਅੱਜ ਤਾਂ, ਅੱਜ ਕੁਛ ਖਾਣਾ ਹੈ ਨਹੀਂ ਐ।
ਅੱਜ ਖਾਂਦੇ ਨਹੀਂ ਆਪਾਂ, ਅੱਜ ਤੈਨੂੰ ਚੀਜ਼ ਦਿਖਾਉਣੀ ਆ ਬਸ।
ਅੱਛਾ, ਲੈ ਆ ਤਾਂ ਇਤਰ ਨੇਗੇ।
ਆ ਜਾ। ਆ ਬਾਈ ਖੜਾ ਦੇਖ। ਬਸ ਫਿਰ ਇਹੀ ਚੀਜ਼ ਨਵੀਂ ਦਿਖਾਉਣੀ ਤੈਨੂੰ ਅੱਜ।
ਲੈ ਫਿਰ ਉਧਰ ਚੱਲ। ਕੀ ਹਾਲ ਆ ਬਾਈ ਜੀ?
ਠੀਕ ਆ ਬਾਈ, ਵਧੀਆ।
ਬਾਈ, ਕਿਹੜੇ ਕਿਹੜੇ ਇਤਰ ਮਿਲ ਜਾਣਗੇ ਆਪਣੇ ਕੋਲ ਜੀ?
ਆਪਣੇ ਕੋਲੇ ਬਈ 500 ਤਰ੍ਹਾਂ ਦੇ ਮਿਲ ਜਾਣਗੇ।
500 ਤਰ੍ਹਾਂ ਦੇ। ਇਹ ਬ੍ਰਾਂਚ ਕਿਹਦੀ ਹੈ ਜੀ?
ਹਾਂ ਬਾਈ। ਸਿਆਮਾਂ ਅਤਰਜ ਬਾਈ।
ਸ਼ਿਆਮਾ ਅਤਰ ਜੀ। ਕਿੰਨੇ ਕੁ ਤਰ੍ਹਾਂ ਦੇ ਮਤਲਬ ਇਤਰ ਦੱਸਿਆ ਤੁਸੀਂ 500 ਪ੍ਰਕਾਰ ਦੇ, ਹੋਰ ਕੀ ਕੀ ਮਿਲ ਜਾਂਦਾਗਾ?
ਆਪਣੇ ਕੋਲੇ ਬਈ ਇਤਰ ਮਿਲ ਜਾਣਗੇ, ਊਦ, ਪਰਫਿਊਮ, ਮਰਬੇ ਮਿਲ ਜਾਣਗੇ ਬਾਈ, ਰੂਮ ਫਰੈਗਨੈਂਸ ਮਿਲ ਜੂਗੀ ਰੂਮ ਦੇ ਵਿੱਚ ਲਾਉਣ ਲਈ।
ਹੂੰ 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 ਠੀਕ ਹੈ।
ਹਾਂ ਬਾਈ।
ਠੀਕ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬ੍ਰਾਂਚ ਰਹਿੰਦੀ ਓਪਨ?
ਆਪਣੀ ਬਈ ਸਵੇਰੇ ਰਹਿੰਦੀ ਹੈ 9:30 ਤੋਂ ਰਾਤ ਨੂੰ 10 ਵਜੇ ਤੱਕ।
10 ਵਜੇ ਤੱਕ ਹੈ।
ਹਾਂਜੀ।
ਤੁਸੀਂ ਇੱਥੇ ਹੁੰਦੇ ਹੋਗੇ?
ਹਾਂ ਬਾਈ।
ਲੈ ਵੀ ਆ ਸਕਦੇ ਹੋਗੇ, ਬਹੁਤ ਘੈਂਟ ਕਮਾਲ ਦੀਆਂ ਚੀਜ਼ਾਂ ਨੇਗੀਆਂ। ਇਤਰ ਕਿੰਨੇ ਰੁਪਏ ਦਾ ਇਤਰ ਸ਼ੁਰੂ ਹੈ?
300 ਤੋਂ ਬਾਈ।
ਕਿੰਨੇ ਤੱਕ?
ਕਿੰਨਾ ਮਰਜ਼ੀ ਵਧਾ ਲਓ ਬਾਈ।
ਠੀਕ ਹੈ, 300 ਤੋਂ ਸ਼ੁਰੂ ਹੋ ਕੇ।
300 ਤੋਂ ਸ਼ੁਰੂ ਹੋ ਕੇ।
ਲੈ ਵੀ ਲੈ ਸਕਦੇ ਹੋਗੇ। ਆਹ ਤਾਂ ਕਮਾਲ ਦੀ ਚੀਜ਼ ਦਿਖਾਤੀ ਪੁੱਛਣਾ, ਬੜੀ ਘੈਂਟ।
ਕਿਵੇਂ ਲੱਗੀ ਤੈਨੂੰ ਚੀਜ਼ ਪਹਿਲਾਂ ਦੱਸ। ਬਸ ਇਹੀ ਚੀਜ਼ਾਂ ਤੈਨੂੰ ਦਿਖਾਉਂਦਾ ਰਹੂੰਗਾ ਹਰ ਆਇਆ।
ਠੀਕ।